ਖਤਮ ਐ ਇਹਦੀਆਂ ਲੱਤਾਂ ਤੇ ਗੱਡੀ ਚੜ੍ਹਾ ਤੀ ਕਿਸੇ ਨੇ, ਤੇ ਇਹ ਪਿੰਡ ਭੀਟੀ ਵਾਲੇ ਲਿਆਂਦਾ, ਜਮਾਂ ਖਤਮ, 1% ਵੀ ਨਹੀਂ ਬਚੀਆਂ ਲੱਤਾਂ, ਜਮਾਂ ਖਤਮ ਆ। ਤੇ ਪੱਟੀ ਵਗੈਰਾ ਅਸੀਂ ਕਰਨੀ ਹੁੰਦੀ ਹੈ, ਕਿਉਂਕਿ ਟਾਂਕੇ ਟੂੰਕੇ ਵਾਲਾ ਤਾਂ ਕੰਮ ਹੈ ਨਹੀਂਗਾ ਵੀ ਜਿਹੜੇ ਚਲੋ ਟਾਂਕੇ ਲੱਗ ਜਾਂਦੇ। ਜ਼ਖਮ ਜ਼ਿਆਦਾ ਸੀਗਾ। ਤੇ ਇੱਕ ਉਹ ਪਿਆ, ਉਹਦੀਆਂ ਵਿਚਾਰੇ ਦੀਆਂ ਅੱਖਾਂ ਹੀ ਕੱਢ ਤੀਆਂ ਕਿਸੇ ਨੇ, ਉਹ ਟੋਮੀ, ਉਹਦੀਆਂ ਕਿਸੇ ਨੇ ਅੱਖਾਂ ਹੀ ਖਤਮ ਹੀ ਕਰਤੀਆਂ ਬਈ ਉਹ, ਚਲੋ ਵੀ ਅੱਖਾਂ 1% ਵੀ ਹੈ ਨਹੀਂ ਆ। ਤੇ ਇਹਦੀ ਪੱਟੀ ਕਰਤੀ ਆ। ਹੁਣ ਆਪਾਂ ਚੱਲਦੇ ਆਂ ਉਧਰ ਟੋਮੀ ਕੰਨੀ। ਲੋਕੀ ਬਈ ਬਹੁਤ ਨਿਰਦਈ ਹੋਏ ਪਏ ਆ। ਵੀ ਵਿਚਾਰੇ ਦੀਆਂ ਅੱਖਾਂ ਕੱਢਤੀਆਂ, ਬਹੁਤ ਜਮਾਂ ਕਹਿ ਲਓ ਖਤਮ ਹੋ ਗਈਆਂ ਉਹਦੀਆਂ ਵੀ ਅੱਖਾਂ। ਇਹ ਆ ਵੀ ਦੇਖ ਨਹੀਂ ਸਕਦਾ, ਚਲੋ ਫਿਰ ਵੀ ਜਿੰਨਾ ਚਿਰ ਵੀ ਵਿਚਾਰੇ ਦੀ ਜ਼ਿੰਦਗੀ ਹੈ ਹਨਾ, ਜਾਂ ਮੇਰੀ ਜ਼ਿੰਦਗੀ ਹੈ, ਉਹ ਆਪਣੇ ਕੋਲ ਹੀ ਰਹੂਗਾ ਓਨਾ ਟਾਈਮ। ਤੇ ਇੱਕ ਨਾ ਕੱਲ੍ਹ ਬਾਈ ਦਾ ਕਮੈਂਟ ਆਇਆ ਸੀ, ਬਾਈ ਕਹਿੰਦਾ ਤੂੰ ਮੁੱਦੇ ਤੋਂ ਭਟਕ ਜਾਂਦਾ, ਕੀ ਗੱਲ ਹੋ ਗਈ? ਕਹਿੰਦਾ 3-4 ਦਿਨ ਹੋ ਗਏ ਗਰਮ ਹੋ ਜਾਂਦਾ। ਬਈ ਯਾਰ, ਜੋ ਬੰਦਾ 24 ਘੰਟੇ ਆਪਾਂ ਨੂੰ ਗਾਲਾਂ ਕੱਢੀ ਜਾਊਗਾ ਹਨਾ, ਇੱਕ ਜੂਠ ਹੈਗੀ ਜੂਠ, ਇਹ ਤਾਂ ਉਹਦੇ ਨਾਲ ਕਰਨਾ ਹਿਸਾਬ ਕਿਤਾਬ। ਤੇ ਬਹੁਤ ਟਾਈਮ ਦਾ ਗਾਲਾਂ ਕੱਢੀ ਜਾਂਦਾ ਸੀ, ਮੈਨੂੰ ਆਇਆ ਸੀ, ਮੈਂ ਕਿਹਾ ਚਲੋ ਯਾਰ, ਪਹਿਲਾਂ ਪਹਿਲਾਂ ਨਵਾਂ ਨਵਾਂ ਬੰਦਾ ਨਹੀਂ ਜਾਣਦਾ ਹੁੰਦਾ ਹਨਾ, ਚਲੋ ਹੋ ਸਕਦਾ ਤਾਂ ਕੱਢਦਾ ਹੋਵੇ। ਵੀ ਹੁਣ ਤੂੰ ਮੈਨੂੰ ਜਾਣਨ ਦੇ ਬਾਅਦ ਵੀ ਗਾਲਾਂ ਕੱਢਦਾ ਹਨਾ, ਫਿਰ ਮੈਨੂੰ ਤਾਂ ਕਰਕੇ ਗੁੱਸਾ ਆ ਗਿਆ ਤੇ ਮੈਂ ਉਹਦੇ ਤਾਂ ਵਾਹਵਾ ਬੋਲ ਗਿਆ। ਤੇ ਪਰ ਉਹ ਮੈਨੂੰ ਤਾਂ ਹਟ ਗਿਆ ਕਮੈਂਟ ਕਰਨੋਂ, ਤੇ ਪਰ ਉਹ ਤੁਹਾਨੂੰ ਰਿਪਲਾਈ ਦੇ ਰਿਹਾ ਹਜੇ ਵੀ। ਉਹ ਮੇਰੇ ਕੋਲੇ ਸ਼ੋਅ ਹੋ ਜਾਂਦਾ, ਮੇਰੇ ਕੋਲੇ ਆ ਜਾਂਦਾ, ਉਹਨੂੰ ਇਸ ਗੱਲ ਦਾ ਪਤਾ ਨਹੀਂ। ਤੇ ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਹਜੇ ਤਾਂ ਤੇਰੇ ਨਾਲ ਤਾਂ ਕਰਾਂਗੇ ਹਿਸਾਬ ਕਿਤਾਬ। ਬਸ, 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 ਓ ਬਸ, ਬਸ। ਲੱਗ ਗਿਆ ਪੁੱਤ, ਲੱਗ ਗਿਆ ਬਸ। ਜ਼ਖਮ ਭਰ ਜਾਣ ਨਾ, ਲੱਤਾਂ ਸੁੱਕ ਜਾਣ, ਜ਼ਖਮ ਸੁੱਕ ਜਾਣ ਸਾਰੇ, ਟਾਈਮ ਲੱਗੂਗਾ। ਤੇ ਮੈਨੂੰ ਐ ਬਸ, ਪਰ ਠੀਕ ਵੀ ਫੇਰ ਹੀ ਹੋਏਗਾ, ਟੀਕੇ ਲਾਵਾਂਗੇ ਤਾਂ। ਚੱਲ ਬਸ। ਤੇ ਮੈਨੂੰ ਐ ਵੀ ਠੀਕ ਹੋ ਜੇ ਇਹ, ਲੱਤਾਂ ਜ਼ਖਮ ਸੁੱਕ ਜਾਣ, ਤੇ ਉਹ ਰੇੜਾ ਜਿਹਾ ਪਵਾ ਦਿਆਂਗੇ। ਟੋਮੀ ਦੀ ਵਾਰੀ ਆ ਗਈ ਹੁਣ। ਇਹਦੇ ਵਿਚਾਰੇ ਦੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਵਿਚਾਰੇ ਦੀਆਂ ਅੱਖਾਂ ਹੈ ਨਹੀਂ, ਇਹਦੀਆਂ ਚਲੀਆਂ ਗਈਆਂ ਅੱਖਾਂ, ਕਿਸੇ ਮਾਰਿਆ ਕਿਸੇ ਨੇ ਇਹਦੇ ਵੀ ਅੱਖਾਂ ਖਤਮ ਕੀਤੀਆਂ। ਪਹਿਲਾਂ ਅੱਖਾਂ ਕੱਢੀਆਂ, ਫਿਰ ਸਿਰ 'ਚ ਵੱਜਾ। ਟੋਮੀ, ਆਪਦਾ ਪਰਹੇਜ਼ ਚੰਗਾ ਹੁੰਦਾ ਨੁਕਸਾਨ ਕਰਾਉਣ ਨਾਲੋਂ ਹਨਾ, ਨਾਲੇ ਮੇਰਾ ਨੁਕਸਾਨ, ਨਾਲੇ ਇਹਦਾ ਵਿਚਾਰੇ ਦਾ ਨੁਕਸਾਨ। ਵੈਸੇ ਤਾਂ ਆਪਣੇ ਬੱਚਿਆਂ ਸਾਰਿਆਂ ਦੇ ਹਲਕਾ ਵਾਲੇ ਟੀਕੇ ਲੱਗੇ ਹੋਏ ਆ। ਲੈ ਵੀ, ਇਹਦੇ ਕੀੜੇ ਬਹੁਤ ਡੂੰਘੇ ਪਏ ਹੋਏ ਸੀਗੇ ਅੱਖਾਂ ਵਾਲੀ ਜਗ੍ਹਾ ਤੇ, ਜਿੱਥੇ ਅੱਖਾਂ ਵਾਲੀ ਜਗ੍ਹਾ ਤੇ ਡੇਲੇ ਤਾਂ ਵਿਚਾਰੇ ਦੇ ਹੈ ਹੀ ਨਹੀਂਗੇ, ਜਿਹੜੇ ਆਪਣੇ ਅੱਖਾਂ ਦੇ ਡੇਲੇ ਘੁੱਕਦੇ ਆ, ਤੇ ਉੱਥੇ ਵੀ ਕੀੜੇ ਸੀਗੇ, ਅਸੀਂ ਕੱਢੇ ਆ। ਬੜਾ ਵੀਡੀਓ 'ਚ ਆਪਾਂ ਨਹੀਂ ਦਿਖਾ ਸਕਦੇ ਗੇ, ਪਰ ਵੀਡੀਓ ਬੰਦ ਹੋ ਜਾਂਦੀ ਹੈ।
ਤੇ ਵੀਡੀਓ 'ਚ ਨਹੀਂ ਦਿਖਾ ਸਕਦੇ ਫਿਰ ਤਾਂ ਕਰ। ਇਹ ਤਾਂ ਨਾ ਉਦੋਂ ਜਿੱਦੇ ਆਪਾਂ ਕੱਢ ਕੇ ਲਿਆਏ ਆ, ਉਦੋਂ ਦੀ ਗੱਲ ਆ ਇਹ, ਉਦੋਂ ਦੇ ਮਰਾਈਆਂ ਨੇ ਸੱਟਾਂ। ਹਾਂ, ਮੈਂ ਦੇਖਿਆ ਸੀਗਾ। ਆ ਵੇ ਇੱਕ ਤਾਂ ਸੱਟ ਵੱਜੀ ਇਹਦੇ ਤੇ ਇੱਕ ਆ ਵੱਜੀ ਉਹਦੇ ਨਾਲ ਪੱਥਰ ਦੇ ਨਾਲ ਵੱਜਿਆ। ਉਦਣ ਵੀ ਇਹਨੇ ਬਹੁਤ ਧੱਕਾ ਕੀਤਾ, ਨਾਲੇ ਆਪ ਮਸਾਂ ਇਹਨੂੰ ਕੱਢ ਕੇ ਲਿਆਂਦਾ ਸੀ ਉਹਦੇ ਥੱਲੋਂ। ਪੁਲੀ ਦੇ ਥੱਲੇ ਵੜ ਗਿਆ, 20 ਫੁੱਟ ਲੰਮੀ ਸੀ ਪੁਲੀ। ਤੇ ਗੰਦੇ ਬਈ ਐਡੇ ਐਡੇ ਸੁੰਡ ਸੀਗੇ ਉੱਥੇ ਜਿੱਥੋਂ ਅਸੀਂ ਕੱਢ ਕੇ ਲਿਆਂਦੇ।
ਮੱਝਰ ਚੜੀ ਸੀ।
ਇਹਨੂੰ ਤਾਂ ਵਿਚਾਰੇ ਨੂੰ ਦੀਂਹਦਾ ਨਹੀਂਗਾ ਤੇ ਸਾਨੂੰ ਤਾਂ ਹੁਣ ਦੀਂਹਦਾ ਸੀਗਾ ਵੀ ਜਿਹੜੀ ਪੁਲੀ 'ਚ ਇਹ ਵੜ ਗਿਆ ਸੀਗਾ। ਤੇ ਉਹ ਸੁੰਡ ਬੜੇ ਵੱਡੇ ਵੱਡੇ ਤੇ ਬਈ ਗਾਰਾ ਗੰਦਾ, ਮੁਸ਼ਕ ਮਾਰੇ ਗੰਦੀ ਨਾਲੀ ਦਾ। ਉਥੋਂ ਮਸਾਂ ਬੜੀ ਮੁਸ਼ਕਲ ਨਾਲ ਕੱਢ ਕੇ ਲਿਆਏ। ਤੇ ਸ਼ੇਅਰ ਜ਼ਰੂਰ ਕਰਿਆ ਕਰੋ ਇਹ ਵੀਡੀਓ। ਸ਼ੇਅਰ ਕਰਨ ਨਾਲ ਚਲੋ ਸਾਨੂੰ ਹੌਸਲਾ ਮਿਲ ਜਾਂਦਾ ਹਨਾ ਵੀ ਸਾਡੇ ਨਾਲ ਭੈਣ ਭਰਾ ਜੁੜੇ ਹੋਏ ਆ। ਜਿਵੇਂ ਕਿ ਉਹਨੂੰ ਤੁਸੀਂ ਉਹ ਜੂਠ ਨੂੰ ਬਹੁਤ ਲਾਹਣਤਾਂ ਪਾਈਆਂ ਸਾਰੇ ਭੈਣ ਭਰਾਵਾਂ ਨੇ, ਤੇ ਮੈਂ ਵੀ ਇੱਕ ਦਿਨ ਪਾਈਆਂ ਸੀ, ਪਰ ਮੈਂ ਹਜੇ ਹੋਰ ਪਾਉਣੀਆਂ, ਮੈਨੂੰ ਉਹਦੀਆਂ ਗਾਲਾਂ ਬਹੁਤ ਰੜਕਦੀਆਂ। ਕਰਾਂਗੇ ਗੱਲ, ਕੋਈ ਗੱਲ ਨਹੀਂ ਤੇਰੇ ਨਾਲ ਬੱਲੀ। ਅਕਾਊਂਟ ਆਪਦੇ ਪ੍ਰਾਈਵੇਟ ਕਰ ਰੱਖਿਆ ਉਹਨੇ, ਅਕਾਊਂਟ ਨਹੀਂ ਖੋਲ ਰਿਹਾ ਆਪਦਾ। ਤੇ ਪਰ ਪਤਾ ਤਾਂ ਮੈਨੂੰ ਹੈਗਾ ਕਿੱਥੋਂ ਦਾ ਉਹ। ਤੇ ਹੈਂ, ਹਾਂ। ਹਾਂ। ਇਹ ਉਹਦੇ ਵੱਜੀ ਹੈ ਬਈ। ਇਹਦੇ ਨਾ ਪੱਥਰ ਵੱਜ ਗਿਆ ਜਦੋਂ ਆਪਾਂ ਬਾਹਰ ਕੱਢਣਾ, ਪੱਥਰ ਵੱਜ ਗਿਆ। ਆਹੀ ਬਸ ਆਹ ਜ਼ਖਮ ਭਰ ਜੇ ਨਾ ਆਹ, ਤੇ ਅੱਖਾਂ ਵਾਲੇ ਭਰ ਜਾਣ ਬਸ, ਫੇਰ ਨਹੀਂ ਲਈਦੇ ਆਪਾਂ। ਕਿਉਂਕਿ ਹੁਣ ਇਹ ਮਤਲਬ ਵੀ ਖੜ ਜਾਂਦਾ, ਖੜ ਕੇ ਰੋਟੀ ਪਾਣੀ ਵੀ ਖਾ ਲੈਂਦਾ। ਤੇ ਟੋਮੀ, ਆਓ ਯਾਰ, ਸ਼ਾਂਤ ਹੈ ਨਾ ਹੁਣ, ਜਮਾਂ ਸ਼ਾਂਤ ਬੈਠਾ ਹੈਗਾ, ਹੁਣ ਇਹ ਹਿਲਦਾ ਨਹੀਂ, ਠੀਕ ਹੈ। ਤੇ ਜਦੋਂ ਮੈਂ ਇਹਨੂੰ ਉੱਧਰ ਲੈ ਕੇ ਜਾਂਦਾ ਨਾ, ਮੈਂ ਸ਼ਾਮ ਨੂੰ ਕੱਚੀ ਜਗ੍ਹਾ ਤੇ ਬੰਨ੍ਹ ਦਿੰਦਾ ਹੁੰਦਾ ਰਾਤ ਨੂੰ, ਕਿਉਂਕਿ ਇੱਧਰ ਇੱਕ ਤਾਂ ਸਾਹਮਣੇ ਫਿਰ ਰੌਲਾ ਪਾਉਂਦੇ ਵੇਖ ਕੇ ਜਦੋਂ ਕੋਈ ਲੰਘਦਾ ਟੱਪਦਾ ਆਉਂਦਾ। ਉੱਧਰ ਹੁੰਦੇ ਪੰਜ ਆ, ਸਾਰੇ ਅੰਦਰ ਹੁੰਦੇ ਆ, ਦੋਨੇ ਜਰਮਨ ਸ਼ੈਫਰਡ ਦੇ ਬੱਚੇ, ਤੇ ਜੁਗਨੀ ਬਾਹਰ ਹੁੰਦੀ ਹੈ। ਕਿਉਂਕਿ ਦੂਜਾ ਆਹ ਚੂਹਾ ਵੀ ਅੰਦਰ ਹੁੰਦਾ। ਤੇ ਇਹ ਤੋਂ ਬਾਅਦ ਜੁਗਨੀ ਦਾ ਕਰਦੇ ਆ ਜੀ।